ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜਿਹੜੀ ਆਹ ਮੱਝ ਆ ਚੱਲੀ ਹੈਗੀ ਮੋਹਾਲੀ, ਮੋਹਾਲੀ ਤੋਂ ਅੱਗੇ ਲਾ- ਲਾਂਡਰਾ ਦੇ ਲਵੇ ਇੱਕ ਪਿੰਡ ਆ ਬਾਈ ਦਾ ਹਨਾ, ਉੱਥੇ ਚੱਲੀ ਆ। ਤੇ ਇਹ ਸੌਦੇ ਹੋਏ ਨੂੰ ਵੀਰੇ ਅੱਜ ਚਾਰ ਪੰਜ ਦਿਨ ਹੋ ਗਏ ਬਾਈ ਨੂੰ ਪੈਸੇ ਪਾਏ ਨੂੰ। ਤੇ ਵੀਰ ਕਹਿੰਦਾ ਯਾਰ ਆਪਦੇ ਕੋਲ ਵੀਰੇ ਕਹਿੰਦਾ ਕਿਹੜਾ ਤਾਂ ਉਹ ਕਰ ਲੈ ਨਾ ਪੂਰੀ ਤਾਂ ਹਨਾ, ਮੱਝ ਚੰਗੀ ਤਰ੍ਹਾਂ ਚੋ ਚੂ ਲੈ ਹਨਾ, ਤੇ ਫੇਰ ਆਪਾਂ ਨੂੰ ਭੇਜੀ, ਕਿਉਂਕਿ ਉਹ ਵੀਰ ਬਾਹਰ ਕੈਨੇਡਾ ਰਹਿੰਦਾ ਹੈਗਾ ਤੇ ਉਹ ਛੋਟੇ ਭਾਈ ਨੂੰ ਮੈਂਸ ਲੈ ਕੇ ਦਿੱਤੀ ਆ ਬਾਈ ਨੇ। ਕਹਿੰਦਾ ਬਾਈ ਬਣ ਕੇ ਯਾਰ ਹਨਾ, ਦੇਖੋ ਚਾਰ ਦਿਨ ਹੋ ਗਏ ਪੈਸੇ ਪਾਏ ਨੂੰ, ਪੰਜਵਾਂ ਦਿਨ ਅੱਜ, ਤੇ ਪੰਜਵੇਂ ਦਿਨ ਮੈਂ ਇਸ ਭੇਜ ਰਿਹਾ ਹੈਗਾ। ਨਹੀਂ ਕੌਣ ਵਿਸ਼ਵਾਸ ਕਰਦਾ, ਕਹਿੰਦਾ ਮੈਂ ਇਸ ਭੇਜ ਦੇ ਬਈ ਹਨਾ। ਤੇ ਕਹਿੰਦਾ ਵੀ ਆਪਦੀ ਪੂਰੀ ਚੰਗੀ ਤਰ੍ਹਾਂ ਤਾਂ ਉਹ ਕਰਕੇ ਤ- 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 ਤਸੱਲੀ ਕਰਕੇ ਫੇਰ ਮੈਂ ਇਸ ਭੇਜੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਹੁਣ ਐਨ ਗਿਆਰਾਂ ਲੀਟਰ ਦੁੱਧ ਤਿਆਰ ਆ ਤੇ ਕੱਖ ਕੰਡਾ ਵਧੀਆ ਖਾਂਦੀ ਆ, ਖੜ ਕੇ ਮਿਲਦੀ ਆ, ਕੋਈ ਚੱਕਰ ਨਹੀਂ ਹੁਣ। ਤੇ ਪੂਰਾ ਜੀ ਲੱਗਿਆ ਹੋਇਆ ਸੀ ਮੈਂ ਦਾ, ਕਿਉਂਕਿ ਜਦੋਂ ਪਹਿਲਾਂ ਮੈਂ ਜਿੱਦਣ ਮੈਂ ਲੈ ਕੇ ਆਇਆ ਥੋੜਾ ਉੱਪਰਾ ਕਰਦੀ ਤੁਦਨੇ ਥੋੜਾ ਜਿਹਾ, ਕਿਉਂਕਿ ਜਦੋਂ ਘਰੋਂ ਲੈ ਕੇ ਆਈ ਵੀਰੇ ਇੱਕ ਕਿੱਲੇ ਦੀ ਖੜੀ ਤੀ ਇਹ, ਮੁੜ ਕੇ ਵਾਲੇ ਨੇ ਖੋਲ ਬਾਹਰ ਕੱਢੀ ਵੀ ਨਹੀਂ, ਉਹਦੇ ਕਰਕੇ ਨਾ ਇਹ ਥੋੜਾ ਧੱਕਾ ਕਰਦੀ ਸੀ, ਭੱਜਦੀ ਭੂਜਦੀ ਤੀ ਇਹ, ਮਤਲਬ ਜੋ ਖਿੱਚਦੀ ਤੀ ਆਪਾਂ ਨੂੰ, ਆਪਾਂ ਖੋਲ ਲੈਂਦੇ ਤੇਗੇ। ਤੇ ਉਹ ਬਾਈ ਨੂੰ ਮੈਂ ਦੱਸਿਆ, ਮੈਂ ਐਂ ਕਰਦੀ, ਉਹ ਬਾਈ ਕਹਿੰਦਾ ਕੋਈ ਗੱਲ ਨਹੀਂ ਬਈ, ਕਹਿੰਦਾ ਚਾਰ ਪੰਜ ਦਿਨ ਘਰੇ ਰੱਖ ਲੈ ਇਹਨੂੰ, ਵੀ ਚਲੋ ਐਂ ਠੰਡੀ ਹੋ ਗਈ ਤਰ੍ਹਾਂ ਫੇਰ ਭੇਜੀ। ਮੈਂ ਕਿਹਾ ਕੋਈ ਗੱਲ ਨਹੀਂ। ਤੇ ਹੁਣ ਮੋਹਾਲੀ ਦਾ ਪਿੰਡ ਆ, ਮੋਹਾਲੀ ਤੋਂ ਅੱਗੇ ਲਾਂਡਰਾ ਦੇ ਲਵੇ ਹਨਾ, ਤੇ ਉੱਥੇ ਵੀਰ ਨੂੰ ਚੱਲੀ ਆ ਮੱਝ। ਤੇ ਵੀਰ ਦਾ ਬਹੁਤ ਬਹੁਤ ਧੰਨਵਾਦ ਆਪਣੇ ਤੇ ਵਿਸ਼ਵਾਸ ਕਰਨ ਦਾ ਹਨਾ। ਤੇ ਕਹਿੰਦਾ ਵੀਰੇ ਜਦੋਂ ਮੈਂ ਚੰਗੀ ਨਿਕਲ ਗਈ ਹੈ ਨਾ, ਫਿਰ ਆਪਾਂ ਵੀ ਤਿੰਨ ਚਾਰ ਮੈਸਾਂ ਆਪਾਂ ਤੋਂ ਹੋਰ ਲੈਣੇ ਨੇ। ਕੰਮ ਨਵਾਂ ਸਟਾਰਟ ਕੀਤਾ, ਬੜਿਆ ਛੋਟੇ ਭਾਈ ਨੂੰ ਕੰਮ ਲੈ ਕੇ ਹਨਾ ਕੰਮ ਲਾਇਆ ਹੈਗਾ। ਤੇ ਵੀ ਕਹਿੰਦਾ ਵੀ ਆਪਾਂ ਨੇ ਵੀ ਇੱਥੇ ਵੀ ਆਪਦਾ ਵਜੂਦ ਮ- ਮੌਜੂਦ ਰੱਖਣਾ ਗਾ ਨਾ, ਵੀ ਉਹ ਵੀ ਜੇ ਬਾਹਰ ਆ ਗਿਆ ਮਗਰ ਵੀ ਕਹਿੰਦਾ ਘਰੇ ਕੌਣ ਰਹੂਗਾ ਪਿੰਡ ਆਪਣੇ। ਤੇ ਉਹਦੇ ਕਰਕੇ ਕਹਿੰਦਾ ਵੀ ਆਪਣੇ ਮੱਝ ਸੋਤੋਂ ਲੈ ਰਹੇ ਆ ਵਿਸ਼ਵਾਸ ਕਰਕੇ। ਤੇ ਹੁਣ ਗਿਆਰਾਂ ਲੀਟਰ ਦੁੱਧ ਤਿਆਰ ਆ, ਮਾਂਗਰ ਕੱਟੀ ਸੀਗੀ, ਤੇ ਬਾਰਾਂ ਲੀਟਰ, ਬਾਰਾਂ ਤੋਂ ਤੇਰਾਂ ਲੀਟਰ ਦੁੱਧ ਕਰੂਗੀ ਵੀਰੇ ਹਨਾ। ਤੇ ਜੇ ਕਿਸੇ ਵੀਰ ਨੂੰ ਹੋਰ ਲੋੜ ਆ ਮੱਝ ਦੀ ਹਨਾ, ਤੇ ਆਪਣਾ ਕੰਟੈਕਟ ਕਰ ਸਕਦਾ ਗਾ। ਤੇ ਬਾਈ ਦਾ ਪਿੰਡ ਤੀਕ ਆ ਯਾਰ, ਇਕਬਾਲ ਸਿੰਘ ਬਾਈ ਦਾ ਨਾਮ ਆ, ਮੋਹਾਲੀ ਦੇ ਅੱਗੇ ਆ ਲਾਂਡਰਾ ਲੈ ਪਿੰਡ ਆ ਹਨਾ, ਇਕਬਾਲ ਸਿੰਘ ਬਾਹਰ ਰਹਿੰਦਾ ਬਾਈ ਕੈਨੇਡਾ 'ਚ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਐਡਾ ਵਿਸ਼ਵਾਸ ਕਰਨ ਲਈ। ਤੇ ਦੇਖੋ ਵੀਰੇ, ਜਿਹੜੇ ਜਿਹਨੇ ਭਰਾਵਾਂ ਨੇ ਨਵਾਂ ਕਾ ਸ਼ੁਰੂ ਕੰਮ ਕਰਨਾ ਜਾਂ ਜਿਹਨੂੰ ਜਮੀ ਨੌਲੇਜ ਨਹੀਂ, ਕੱਖ ਦੀ ਨੌਲੇਜ ਨਹੀਂ, ਮੈਸ ਵੀ ਇਹ ਪੰਜਾਹ ਹਜ਼ਾਰ ਦੀ ਆ ਕਿ ਲੱਖ ਦੀ ਆ ਕਿ ਡੇਢ ਲੱਖ ਦੀ ਆ, ਜਾਂ ਜਿਹਨੂੰ ਧਾਰਾਂ ਮਾਰਨੀਆਂ ਵੀ ਨਹੀਂ ਆਉਂਦੀਆਂ ਵੀਰੇ ਹਨਾ, ਉਹ ਭਰਾ ਆਪਾਂ ਤੋਂ ਮੱਝ ਲੈ ਕੇ ਜਾਂਦੇ ਨੇ, ਕਿਉਂਕਿ ਯਾਰ ਅਗਲੇ ਨੂੰ ਪਤਾ ਯਾਰ ਹਨਾ, ਕਿਉਂ ਕਿਉਂਕਿ ਆਪਣਾ ਦਾ ਸਿਰਫ ਚਾਰ ਪੰਜ ਹਜ਼ਾਰ ਉੱਤੇ ਰੱਖ ਕੇ, ਠੀਕ ਹੈ, ਚਾਹੇ ਪੰਜਾਹ ਹਜ਼ਾਰ ਦੀ ਮੈਂਸ, ਚਾਹੇ ਲੱਖ ਦੀ ਆ, ਚਾਹੇ ਡੇਢ ਲੱਖ ਦੀ ਆ, ਆਪਾਂ ਨੂੰ ਉਹਦਾ ਨਹੀਂ, ਆਪਾਂ ਉੱਪਰ ਪੰਜ ਲੱਖ ਪੰਜ ਹਜ਼ਾਰ ਰੁਪਏ ਰੱਖ ਕੇ ਮੈਂਸ ਵੇਚ ਦੇਣੀ ਆ। ਤੇ ਇਹ ਚੱਲੀ ਆ ਵੀਰੇ, ਵੀਰ ਨੂੰ ਬਹੁਤ ਬਹੁਤ ਪਰਮਾਤਮਾ ਵਾਧਾ ਕਰੇ ਯਾਰ ਹਨਾ, ਤੇ ਤੰਦ ਤੰਦਰੁਸਤੀਆਂ ਬਖਸ਼ੇ ਤੇ ਕਾਰੋਬਾਰ 'ਚ ਵਾਧਾ ਹੋਵੇ। ਅੱਜ ਇੱਕ ਲੈ ਕੇ ਗਿਆ ਸੌ ਮੱਝ ਖਰੀਦੇ ਆਪਾਂ ਤੋਂ, ਤੇ ਚਾਹੇ ਜਿੱਥੋਂ ਮਰਜ਼ੀ ਖਰੀਦੇ ਖਰੀਦੇ, ਪਰ ਵੱਡਾ ਪਰਮ ਪਰਮਾਤਮਾ ਉਹਦਾ ਹਨਾ ਜਿਹੜਾ ਸੁਪਨਾ ਉਹ ਪੂਰਾ ਕਰੇ ਵੀਰ ਦਾ। ਤੇ ਐਂ ਹੁੰਦੀ ਆ ਵੀ ਤਸੱਲੀਆਂ ਕਰ ਕਰ ਭੇਜਦੇ ਅਗਲਾ ਕਹਿੰਦਾ ਜੇ ਚਾਰ ਦਿਨ ਰੱਖ ਲਓ, ਚਾਰ ਦਿਨ ਵੀ ਘਰੇ ਰੱਖ ਲੈਂਦੇ ਪਸ਼ੂ, ਤੇ ਸੌਦਾ ਹੋਣ ਤੋਂ ਬਾਅਦ ਵੀ। ਤੇ ਪਰ ਇਹ ਚੀਜ਼ ਜਿਹੜੇ ਆਪਣੇ ਘਰੇ ਮੱਝ ਖੜ੍ਹੀ ਜਾਂਦੀ ਆ ਉਹਦਾ ਕੋਈ ਚੱਕਰ ਨਹੀਂ ਹੁੰਦਾ, ਜਿਹੜੇ ਅਮਾਨਤ ਹੋਰ ਦੀ ਹੋਈ ਪੈਸੇ ਆਏ ਇਹਦੇ ਪੂਰੇ ਆਏ ਹੋਏ ਤੇ ਗਏ ਹਨਾ। ਆਪਾਂ ਨੂੰ ਮੈਂ ਆਪਣੇ ਚਾਰ ਪੰਜ ਦਿਨ ਘਰੇ ਖੜ ਗਈ, ਸੌਂਕਾ ਇਹਦੀ ਆਪਾਂ ਨੂੰ ਟੈਨਸ਼ਨ ਦੀ, ਕੱਲ੍ਹ ਨੂੰ ਪਰਮਾਤਮਾ ਨਿੱਕੀ ਨਾ ਹੋਵੇ ਨਾ ਹੋ ਜੇ, ਅਗਲਾ ਕਹਿੰਦਾ ਯਾਰ ਬਾਈ ਤੂੰ ਜਾਣ ਬੁੱਝ ਕੇ ਕੀਤਾ ਹਨਾ, ਫਿਰ ਫਰਕ ਪੈਣ ਵਾਲੇ ਕੰਮ ਹੁੰਦੇ ਨੇ। ਪਰ ਫਿਰ ਵੀ ਆਪਾਂ ਤਸੱਲੀ ਪਰਮਾਤਮਾ ਦੀ ਕਿਰਪਾ ਨਾਲ ਦਿੰਦੇ ਆਗੇ ਆਪਾਂ ਹਨਾ। ਤੇ ਬਾਈ ਚੱਲਿਆ ਹੁਣ ਮੋਹਾਲੀ ਤੋਂ ਅੱਗੇ ਲਾਂਡਰਾ ਦੇ ਲਵੇ। ਝੋਟੀ ਹੈ ਵੀਰੇ ਦੂਜੇ ਸੇ ਮਾਰ ਕੱਟੀ ਸੀ।